ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਆਪਣੇ Misl Satluj ਦਾ ਜੋ ਰਾਹਤ ਕੈਂਪ ਹਰੀਕੇ ਹੈੱਡ ਤੇ ਲਾਇਆ ਹੋਇਆ ਤੇ ਇਸ ਵਿੱਚ ਬਹੁਤ ਹੀ ਸੱਜਣ ਭਰਾ ਆਪਣੇ ਲਈ ਅਹ, ਜੋ ਹੜ੍ਹ ਪੀੜਤ ਲੋਕ ਹੈ ਉਹਨਾਂ ਦੇ ਲਈ ਰਾਸ਼ਨ ਪਾਣੀ ਲੈ ਕੇ ਪਹੁੰਚ ਰਹੇ ਹਨ। ਸੋ ਇਸੇ ਲੜੀ ਤਹਿਤ ਆਪਣੇ ਕੋਲ ਪੀਲੀਬੰਗਾ ਪਿੰਡ ਰਾ- ਹਨੂੰਮਾਨਗੜ੍ਹ ਜ਼ਿਲ੍ਹਾ ਰਾਜਸਥਾਨ ਤੋਂ ਬਾਈ ਜੀ ਇਹ ਆਏ ਨੇ ਤੇ ਜੋ ਵੀ ਲੋੜੀਂਦਾ ਸਮਾਨ ਸੀਗਾ ਇਹ ਸਾਰਾ ਲੈ ਕੇ ਆਏ ਨੇਗੇ। ਇਹਨਾਂ ਦਾ ਅਸੀਂ Misl Satluj ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਇਸੇ ਤਰ੍ਹਾਂ ਹੀ ਇਹ ਉਸ ਤੋਂ ਬਾਅਦ ਵੀ ਮਤਲਬ ਬੇਨਤੀ ਕਰਦਾ ਕਿ ਜਿੱਦਾਂ ਡੀਜ਼ਲ ਦੀ ਲੋੜ ਪਊਗੀ ਤਾਂ ਉਸ ਟਾਈਮ ਵੀ ਆਪਾਂ ਇਹਨਾਂ ਲੋਕਾਂ ਦਾ ਸਾਥ ਦੇਣਾ ਪੂਰਾ, ਜਦੋਂ ਜ਼ਮੀਨਾਂ ਪੱਧਰੀਆਂ ਕਰਨੀਆਂ ਹੋਣਗੀਆਂ। ਸੋ ਇੰਨੀ ਕੁ ਬੇਨਤੀ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਸਾਰੇ ਦੇਸ਼ ਵਿਦੇਸ਼ਾਂ 'ਚ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਹੜ੍ਹਾਂ ਦੀ ਮਾਰ 'ਚ ਆਇਆ ਹੈ, ਤਾਂ ਇਸ ਨੂੰ ਦੇਖਦੇ ਹੋਏ ਸਾਡਾ ਰਾਜਸਥਾਨ, ਹਰਿਆਣਾ ਜੋ ਵੀ ਹੈ ਪੰਜਾਬ ਦੇ ਨਾਲ ਖੜਾ ਹੈ। ਸਾਡੀ ਟੀਮ ਪਿੰਡ ਰਤਨਪੁਰਾ ਆਪਣੇ ਪੀਲੀਬੰਗਾ ਜ਼ਿਲਾ ਹਨੂੰਮਾਨਗੜ੍ਹ ਤੋਂ ਜੀ ਰਾਹਤ ਸਮੱਗਰੀ ਲੈ ਕੇ ਆਏ ਨੇ, ਤਾਂ ਇਹਨਾਂ ਨੇ ਸਾਡਾ ਇੱਥੇ ਆ ਕੇ ਮਾਣ ਸਨਮਾਨ ਕੀਤਾ। ਅਸੀਂ ਇਹਨਾਂ- ਇਸ ਲਈ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਤੇ ਅੱਗੇ ਵੀ ਸਾਡਾ ਇਹੀ ਵਿਚਾਰ ਹੈ, ਜਿੱਦਾਂ ਪੰਦਰਾਂ ਵੀਹ ਦਿਨ ਜਾਂ ਇੱਕ ਮਹੀਨੇ ਬਾਅਦ।